ਹੈਲੋ ਸਟੂਡੈਂਟ, ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਜੀ, D.el.Ed ਕਰਨ ਵਾਸਤੇ ਜਿਹੜਾ entrance exam ਹੁੰਦਾ ਹੈ ਜੀ, ਉਸ ਨੂੰ ਲੈ ਕੇ ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ। ਕਾਫੀ ਦਿਨ ਹੋ ਗਏ ਜੀ, ਉਸ ਤੋਂ ਬਾਅਦ ਵੀਡੀਓ ਅਪਲੋਡ ਨਹੀਂ ਹੋ ਸਕੀ। ਉਸ ਦੇ ਵਿੱਚ ਮੈਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਤੁਹਾਡੀ ਕੀ ਐਲੀਜੀਬਿਲਟੀ ਰਹੇਗੀ। ਉਸ ਤੋਂ ਬਾਅਦ ਇੱਕ ਪਬਲਿਕ ਨੋਟਿਸ SCERT ਦੇ ਵੱਲੋਂ ਜਿਹੜਾ ਹੈ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਕੁਝ ਇੱਕ ਚੀਜ਼ ਜਿਹੜੀ ਐਲੀਜੀਬਿਲਟੀ ਨੂੰ ਲੈ ਕੇ ਉਹਨਾਂ ਨੇ ਵੀ ਕਲੀਅਰ ਕੀਤੀਆਂ ਨੇ, ਦੱਸੀਆਂ ਨੇ ਕਿ ਫਾਰਮ ਕਦੋਂ ਤੋਂ ਸਟਾਰਟ ਹੋ ਰਹੇ ਨੇ। ਉਸ ਨੂੰ ਲੈ ਕੇ ਜਿਹੜੀ ਫੇਰ ਤੋਂ ਮੈਂ ਇਹ ਵੀਡੀਓ ਅਪਲੋਡ ਕਰ ਰਿਹਾ ਹਾਂ। ਇਸ ਵੀਡੀਓ ਦਾ ਜਿਹੜਾ ਮੇਨ ਟੌਪਿਕ ਹੈ ਜੀ, ਇਸ ਦੇ ਵਿੱਚ ਕੁਝ ਇੱਕ ਚੀਜ਼ਾਂ ਆਪਾਂ ਕਲੀਅਰ ਕਰਾਂਗੇ ਐਲੀਜੀਬਿਲਟੀ ਨੂੰ ਲੈ ਕੇ, ਇਸ ਦੇ ਨਾਲ ਨਾਲ ਸਿਲੇਬਸ ਨੂੰ ਲੈ ਕੇ। ਤੁਸੀਂ ਹੁਣੇ ਤੋਂ ਹੀ ਆਪਣੇ ਜੁਆਇੰਟ ਐਡਮਿਸ਼ਨ ਦੇ ਜਿਹੜਾ entrance exam ਹੈ, ਉਸ ਦਾ ਸਿਲੇਬਸ ਕੀ ਰਹੇਗਾ, ਉਸ ਦੀ ਤਿਆਰੀ ਹੈ ਜਿਹੜੀ ਤੁਸੀਂ ਆਪਣੇ ਚੈਨਲ ਤੋਂ ਕਰ ਸਕਦੇ ਹੋ। ਮੈਂ ਪਹਿਲਾਂ ਵੀਡੀਓਜ਼ ਬਣਾਈ ਹੋਈ ਹੈ ਜੀ, ਤੁਸੀਂ ਪਲੀਜ਼ ਉਹਨਾਂ ਨੂੰ ਪਲੇਲਿਸਟ ਦੇ ਵਿੱਚ ਜਾ ਕੇ ਜ਼ਰੂਰ ਦੇਖੋ ਜੀ। ਅੱਜ ਤੋਂ ਹੀ ਆਪਾਂ ਮੈਥ ਤੇ ਟੀਚਿੰਗ ਐਪਟੀਟਿਊਡ ਦੀ ਜਿਹੜੀ ਕਲਾਸਿਸ ਹੈ, ਉਹ ਅਪਲੋਡ ਫੇਰ ਤੋਂ ਸਟਾਰਟ ਕਰ ਦਿਆਂਗੇ। ਅੱਜ ਤੋਂ ਦੋ ਤਿੰਨ ਕਲਾਸਾਂ ਤੁਹਾਡੀ ਆਉਣੀ ਸਟਾਰਟ ਹੋ ਜਾਣਗੀਆਂ ਜੀ, ਤੇ ਨੈਕਸਟ ਮੰਥ ਜੁਲਾਈ ਦੇ ਐਂਡ ਵੀਕ ਜਾਂ ਮਿਡ ਦੇ ਵਿੱਚ ਜਾ ਕੇ ਇਹ ਟੈਸਟ ਜਿਹੜਾ ਹੈ ਹੋ ਸਕਦਾ ਹੈ। ਇਸ ਤੋਂ ਇਲਾਵਾ ਬੀਐਡ ਦਾ ਜਿਹੜਾ ਐਗਜ਼ਾਮ ਹੈ, ਉਹ ਅਗਸਤ ਦੇ ਵਿੱਚ ਹੋਏਗਾ। ਜੇਕਰ ਤੁਸੀਂ ਬੀਐਡ ਕਰਨਾ ਚਾਹੁੰਦੇ ਹੋ, ਉਸ ਦੇ ਫਾਰਮ ਵੀ ਇਸੇ ਮੰਥ ਦੇ ਵਿੱਚ ਹੋ ਸਕਦਾ ਹੈ ਜੀ ਸਟਾਰਟ ਹੋ ਜਾਣ, ਤੇ ਉਸ ਦਾ ਐਗਜ਼ਾਮ ਹੋਏਗਾ ਅਗਸਤ ਦੇ ਵਿੱਚ। ਹੁਣ ਜਿਹੜਾ ਇਸ ਵਾਰ ਜਿਹੜਾ ਐਗਜ਼ਾਮ ਹੈ, ਉਹ State Council of Education Research and Training ਦੇ ਦੁਆਰਾ SCERT ਦੇ ਵੱਲੋਂ ਲਿਆ ਜਾਣਾ ਹੈ। ਉਹਨਾਂ ਨੇ ਹੀ ਆਪਣੀ ਹੈਂਡ ਤੇ ਸਾਈਟ ਬਣਾਈ ਹੋਈ ਹੈ ਜੀ, ਉਸ ਦੇ ਵਿੱਚ ਹੀ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਕੁਝ ਜਿਹੜਾ ਹੈ ਅਪਲੋਡ ਕਰਾਂਗੇ। ਜਿਵੇਂ ਹੀ ਫਾਰਮ ਸਟਾਰਟ ਹੋ ਜਾਣਗੇ, 30/6 ਜਿਹੜੀ ਲਾਸਟ ਡੇਟ ਹੈ, ਪਰ ਹੁਣ ਤੱਕ ਫਾਰਮ ਸਟਾਰਟ ਜਿਹੜੇ ਨਹੀਂ ਹੋਏ ਨੇ। ਮੈਂ ਅਫੀਸ਼ੀਅਲ ਸਾਈਟ ਦੇ ਉੱਤੇ ਹਾਂ। ਇਹ ਜਿਹੜਾ ਹੈ ਤੁਹਾਨੂੰ ਪੂਰੀ ਜਾਣਕਾਰੀ ਟੈਲੀਗ੍ਰਾਮ ਗਰੁੱਪ ਉੱਪਰ ਵੀ ਮੈਂ ਇਸ ਦਾ ਲਿੰਕ ਭੇਜ ਦਿਆਂਗਾ। ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿੰਕ ਤੁਹਾਨੂੰ ਮਿਲ ਜਾਏਗਾ, ਤੁਸੀਂ ਇਸ ਤੇ ਜਾ ਕੇ ਵਿਜ਼ਿਟ ਜ਼ਰੂਰ ਕਰ ਲੈਣਾ। ਜਿਵੇਂ ਹੀ ਤੁਸੀਂ ਕਲਿੱਕ ਕਰੋਗੇ, ਉਸ ਦੇ ਵਿੱਚ ਲਿਖਿਆ ਆ ਰਿਹਾ ਹੈ ਕਿ ਸ਼ੋਰਟਲੀ ਨੈਕਸਟ ਵੀਕ ਤੱਕ ਅਸੀਂ ਜਿਹੜਾ ਹੈ ਤੁਹਾਡੇ ਫਾਰਮ ਫਿਲ ਜਿਹੜੇ ਕਰਨੇ ਸਟਾਰਟ ਕਰ ਦਿਆਂਗੇ। 30/6 ਜਿਹੜੀ ਲਾਸਟ ਡੇਟ ਦਿੱਤੀ ਹੈ ਜੀ, ਇਹ ਡੇਟ ਅੱਗੇ ਜ਼ਰੂਰ ਵਧੇਗੀ, ਕਿਉਂਕਿ ਹੁਣ ਤੱਕ ਜਿਹੜੇ ਫਾਰਮ ਫਿਲ ਨਹੀਂ ਹੋ ਰਹੇ ਨੇ। ਠੀਕ ਹੈ ਜੀ, ਤੁਸੀਂ ਇੱਥੇ ਜਾਓਗੇ, ਇੱਥੇ ਇੱਕ ਆਪਸ਼ਨ ਬਣੀ ਹੋਈ ਹੈ "Click to apply for admission D.El.Ed e ਪ੍ਰਵੇਸ਼"। ਇੱਥੇ ਤੁਸੀਂ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਇੱਕ ਸਾਈਟ ਜਿਹੜੀ ਓਪਨ ਹੋ ਜਾਏਗੀ, ਉਸ ਦੇ ਉੱਤੇ ਇੱਕ ਪੌਪਅਪ ਜਿਹੜਾ ਹੈ, ਇੰਪੋਰਟੈਂਟ ਨਿਊਜ਼ ਜਿਹੜੀ ਹੈ ਉਹ ਤੁਹਾਨੂੰ ਸ਼ੋ ਕਰੇਗੀ। "The admission of D.El.Ed course session 25-26 will be start from the next week, sorry for inconvenience." ਇਹ ਹਲੇ ਤੱਕ ਫਾਰਮ ਸਟਾਰਟ ਨਹੀਂ, ਉਸ ਦੇ ਵਾਸਤੇ ਉਹਨਾਂ ਨੇ ਕਿਹਾ ਕਿ ਜੀ ਬਹੁਤ ਹੀ ਜਲਦ ਜਿਹੜਾ ਹੈ ਸਟਾਰਟ ਕਰਦੇ ਹਾਂ। ਹੋ ਸਕਦਾ ਜੀ ਮੰਡੇ ਟਿਊਜ਼ਡੇ ਤੋਂ ਜਿਹੜੇ ਹੈ ਫਾਰਮ ਸਟਾਰਟ ਹੋ ਜਾਣ। ਜਿਵੇਂ ਫਾਰਮ ਫਿਲਿੰਗ ਸਟਾਰਟ ਹੋਏਗੀ, ਮੈਂ ਤੁਹਾਨੂੰ ਦੱਸ ਦਿਆਂਗਾ। ਇਸ ਤੋਂ ਇਲਾਵਾ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ ਨੇ? ਤੁਸੀਂ ਇੱਕ ਤਾਂ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਜ਼ਰੂਰ ਬਣਵਾ ਲਓ ਜੀ। ਜੇਕਰ ਤੁਹਾਡੇ ਕੋਲ ਪੰਜਾਬ ਦੇ ਨਿਵਾਸੀ ਦਾ ਸਰਟੀਫਿਕੇਟ ਨਹੀਂ ਹੈ, ਤਾਂ ਤੁਸੀਂ ਐਡਮਿਸ਼ਨ ਦੇ ਲਈ ਐਲੀਜੀਬਲ ਨਹੀਂ ਹੋ। ਮੋਸਟ ਇੰਪੋਰਟੈਂਟ ਹੈ, ਕਾਫੀ ਬੱਚੇ ਕਾਉਂਸਲਿੰਗ ਦੇ ਟਾਈਮ ਆਊਟ ਹੋ ਜਾਂਦੇ ਨੇ। ਪੰਜਾਬ ਦਾ ਰੈਜ਼ੀਡੈਂਸ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਤੁਹਾਡੇ ਕੋਲ ਆਪਣੀ ਕਾਸਟ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ।
ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਵਿੱਚ ਤੁਹਾਡੇ ਕੋਲ BA pass out ਹੋਣੀ ਲਾਸਟ ਡੇਟ ਤੱਕ ਜ਼ਰੂਰੀ ਹੈ ਜੀ। ਪਲੱਸ 2 ਦੇ ਵਿੱਚ ਜਿੰਨੇ ਮਾਰਕਸ ਮੰਗੇ ਹੈ, ਓਨੇ ਹੋਣੇ ਜ਼ਰੂਰੀ ਨੇ। 10ਵੀਂ ਦੇ ਵਿੱਚ ਸਾਰੇ ਪੇਪਰ, ਜਿੰਨੇ ਵੀ ਪੇਪਰ ਹੈ ਜੀ, ਉਹ ਪਾਸ ਹੋਣੇ ਜ਼ਰੂਰੀ ਨੇ। ਕਿਸੇ ਸਬਜੈਕਟ ਦੇ ਵਿੱਚ ਤੁਸੀਂ ਫੇਲ ਹੋ ਤਾਂ ਤੁਸੀਂ ਐਲੀਜੀਬਲ ਨਹੀਂ। ਇਹ ਮੁੱਖ ਚੀਜ਼ਾਂ ਨੇ। ਇਸ ਤੋਂ ਇਲਾਵਾ ਕਿਸ ਕਿਸ ਚੀਜ਼ਾਂ ਦਾ ਧਿਆਨ ਰੱਖਣਾ ਜੀ, ਆਨਲਾਈਨ ਦੇ ਜਦੋਂ ਤੁਸੀਂ ਰਜਿਸਟ੍ਰੇਸ਼ਨ ਕਰੋਗੇ, ਕਿਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਚੀਜ਼ਾਂ ਰਹਿਣਗੀਆਂ। ਇਹਨਾਂ ਨੇ ਕਿਹਾ ਜੀ, ਤੁਸੀਂ ਸਭ ਤੋਂ ਪਹਿਲਾਂ ਸਾਈਨ ਇਨ ਕਰੋਗੇ, ਰਜਿਸਟ੍ਰੇਸ਼ਨ ਬਟਨ ਤੇ ਕਲਿੱਕ ਕਰੋਗੇ, ਤੁਹਾਡੀ ਜਿਹੜੀ ਨੇਮ ਸਪੈਲਿੰਗ ਵਗੈਰਾ ਉਹ 10ਵੀਂ ਦੇ ਸਰਟੀਫਿਕੇਟ ਦੇ ਅਕੋਰਡਿੰਗ ਹੋਣੀ ਚਾਹੀਦੀ ਨੇ। ਮੋਬਾਈਲ ਨੰਬਰ ਤੁਹਾਡਾ ਸਹੀ ਹੋਣਾ ਚਾਹੀਦਾ ਹੈ ਕੈਂਡੀਡੇਟ ਦੇ ਕੋਲ, ਸਾਰੀ ਡਿਟੇਲ ਆਏਗੀ। ਫੀਸ ਜਿਹੜੀ ਤੁਹਾਡੀ ਹੈ ਜੀ, ਉਹ ਰਹੇਗੀ 200 ਰੁਪਏ ਜਨਰਲ ਕੈਟਾਗਰੀ ਤੇ 100 ਰੁਪਏ SC ST ਦੀ ਰਹੇਗੀ। ਫਾਈਨਲ ਸਬਮਿਸ਼ਨ ਤੋਂ ਪਹਿਲਾਂ ਪਹਿਲਾਂ ਇਹ ਤੁਹਾਡੀ ਜਿਹੜੀ ਟ੍ਰਾਂਜੈਕਸ਼ਨ ਤੁਸੀਂ ਕਰ ਦੇਣੀ ਹੈ। ਪੇਮੈਂਟ 24 ਆਵਰ ਦੇ ਵਿੱਚ ਤੁਹਾਡੀ ਕਨਫਰਮੇਸ਼ਨ ਆ ਜਾਏਗੀ। ਤੁਸੀਂ ਇਸ ਸਾਈਟ ਦੇ ਉੱਤੇ, ਜਿਸ ਸਾਈਟ ਉੱਤੇ ਹੁਣ ਮੈਂ ਹਾਂ ਜੀ, www.dhe.chd.gov.in SCERT with register user ID and password ਦੇ ਨਾਲ ਤੁਸੀਂ ਕਰ ਸਕਦੇ ਹੋ ਐਪਲੀਕੇਸ਼ਨ ਫਾਰਮ। ਉੱਥੇ ਜਾ ਕੇ ਤੁਸੀਂ ਕਲਿੱਕ ਕਰੋਗੇ, ਇਨਸਟਰਕਸ਼ਨ ਵਗੈਰਾ ਜੋ ਵੀ ਤੁਸੀਂ ਪੜ੍ਹਨੀਆਂ ਨੇ, ਇਹ ਸਾਰੀ ਚੀਜ਼ਾਂ ਉੱਥੇ ਤੁਹਾਨੂੰ ਮਿਲ ਜਾਣਗੀਆਂ। ਠੀਕ ਹੈ ਜੀ। ਰਿਜ਼ਰਵ ਕੈਟਾਗਰੀ, ਇਹ ਸਾਰੀ ਚੀਜ਼ਾਂ ਮੈਂ ਤੁਹਾਨੂੰ ਦੁਬਾਰਾ ਫੇਰ ਤੋਂ ਜਦੋਂ ਆਪਾਂ ਅਪਲੋਡ ਕਰਨੀ ਹੋਈ, ਉਦੋਂ ਤੁਹਾਨੂੰ ਮੈਂ ਦੱਸ ਦਿਆਂਗਾ। ਇਹ ਦੇਖੋ ਜੀ, ਇੱਥੇ ਇਹਨਾਂ ਨੇ ਲਿਖਿਆ ਹੋਇਆ ਕਿ ਇਹ ਤੁਹਾਡੇ ਕੋਲ ਜਿਹੜੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਤੁਹਾਡੇ ਕੋਲ 10ਵੀਂ ਦਾ certificate as a date of proof ਹੋਣਾ ਚਾਹੀਦਾ ਜੀ, 200 KB ਤੋਂ ਜ਼ਿਆਦਾ ਦਾ ਨਹੀਂ ਹੋਣਾ ਚਾਹੀਦਾ। PDF ਜਿਹੜੀ ਹੈ, one set of scanned original testimonial certificate of the following should be upload in PDF only, not more than 200 KB। ਇਹ ਸਾਰਿਆਂ ਦਾ ਇੱਕ ਜਿਹੜਾ ਹੈ ਉਹ ਲੈ ਕੇ ਤੁਸੀਂ ਲਾਉਣਾ ਹੈ। University board DMC for lower examination, character certificate from the institute last attend for gazetted officer in case of private candidate। ਇਹ ਸਾਰੀ ਚੀਜ਼ਾਂ ਤੁਸੀਂ ਆਪਣੇ ਕੋਲ ਹੁਣ ਤਿਆਰ ਕਰ ਲੈਣੀਆਂ ਨੇ ਜੀ, ਠੀਕ ਹੈ। ਮੋਸਟ ਇੰਪੋਰਟੈਂਟ ਗੱਲਾਂ ਨੇ, ਤੁਸੀਂ ਐਡਮਿਸ਼ਨ ਦੇ ਲਈ ਜਾਣ ਤੋਂ ਪਹਿਲਾਂ ਇਹ ਚੀਜ਼ਾਂ ਤਿਆਰ ਕਰ ਲੈਣੀਆਂ ਨੇ। ਮੋਸਟ ਇੰਪੋਰਟੈਂਟ ਇਸ ਲਈ ਕਹਿ ਰਿਹਾ ਕਿਉਂਕਿ ਇਹ ਨਾਲ ਦੀ ਨਾਲ ਇਸ ਵਾਰ ਅਪਲੋਡ ਹੋਣਗੀਆਂ, ਠੀਕ ਹੈ। Gap year certificate if any gap in continuous study, specimen of the form is given at the end of the prospect। Prospect ਦੇ ਐਂਡ ਦੇ ਵਿੱਚ ਦਿੱਤਾ ਹੋਇਆ, ਇਹ ਵੀ ਮੈਂ ਤੁਹਾਨੂੰ ਦਿਖਾ ਦਿਆਂਗਾ, ਠੀਕ ਹੈ ਜੀ। ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ, ਜਿਹੜਾ ਤੁਹਾਡਾ ਫਰੀਡਮ ਫਾਈਟਰ, ਇਹ ਸਾਰਾ ਸਰਟੀਫਿਕੇਟ ਇਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਸਪੋਰਟਸ ਦਾ ਹੋਣਾ ਚਾਹੀਦਾ ਹੈ। ਇਕੁਇਵਲੈਂਟ ਜਿਹੜਾ ਸਰਟੀਫਿਕੇਟ ਹੈ Punjab University of the qualifying examination pass by the applicant where required, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਕੋਲ ਜਿਹੜੀ ਫੋਟੋ ਹੈ 50 KB ਤੱਕ ਦੀ, ਸਾਈਨ ਤੁਹਾਡੇ 50 KB ਤੱਕ ਦੇ। ਇਸ ਤੋਂ ਇਲਾਵਾ signature of the either of parents or guardian, ਉਹ 50 KB ਦੇ। ਇਸ ਵਾਰ ਤੁਹਾਡੇ ਫਾਦਰ ਸਾਹਿਬ ਦੇ ਵੀ ਸਾਈਨ ਲੱਗਣੇ ਨੇ, ਠੀਕ ਹੈ। ਇਹ ਫਾਰਮ ਜਦੋਂ ਸਟਾਰਟ ਹੋ ਜਾਏਗਾ, ਮੈਂ ਫੇਰ ਦੁਬਾਰਾ ਤੋਂ ਤੁਹਾਨੂੰ ਇਹ ਸਾਰੀ ਚੀਜ਼ਾਂ ਦੱਸ ਦਿਆਂਗਾ। ਡਾਊਨਲੋਡ ਤੁਸੀਂ ਪ੍ਰੋਸਪੈਕਟ ਕਰ ਲੈਣਾ ਜੀ। Admission will be based on the merit which we calculate on the basis of marks obtained in the qualifying examination. Weightage wherever applicable should be given as per the Chandigarh administrative norm. Before filling the application form, candidate must read the prospect by clicking on the link ਜਿਹੜਾ ਡਾਊਨਲੋਡ ਪ੍ਰੋਸਪੈਕਟ ਹੇਅਰ ਦੇ ਉੱਤੇ ਹੈ। ਇੱਥੇ ਜਾ ਕੇ ਤੁਸੀਂ ਕਲਿੱਕ ਕਰਕੇ ਸਾਰੀ ਚੀਜ਼ਾਂ ਕੱਢ ਸਕਦੇ ਹੋ। ਐਲੀਜੀਬਿਲਟੀ ਕੀ ਰਹੇਗੀ ਜੀ ਤੁਹਾਡੇ ਕੋਲ? ਮੈਂ ਦੱਸ ਚੁੱਕਿਆ ਜੀ, BA, BSc, BCom ਤੁਹਾਡੇ ਕੋਲ ਜਿਹੜੀ ਹੋਣੀ ਚਾਹੀਦੀ ਹੈ। Minimum percentage 50% ਗ੍ਰੈਜੂਏਟ ਦੇ ਨਾਲ ਤੁਸੀਂ ਕੀਤੇ ਹੋਣੇ ਚਾਹੀਦੀਆਂ ਨੇ ਜਨਰਲ ਕੈਟਾਗਰੀ ਵਾਸਤੇ, ਤੇ 5% ਦੀ ਜਿਹੜੀ ਛੂਟ ਹੈ ਜੀ SC ST ਨੂੰ ਦਿੱਤੀ ਗਈ ਹੈ, 45% ਮਾਰਕ, ਨੋਟ 4.99, 4.99, ਇਹ ਜਿਹੜੀ ਚੀਜ਼ਾਂ ਨਹੀਂ ਚੱਲਣਗੀਆਂ। ਐਗਜ਼ੈਕਟ ਤੁਹਾਡੇ ਕੋਲ 45% ਜਾਂ ਤੁਹਾਡੇ ਕੋਲ 50% ਮਾਰਕਸ ਹੋਣੇ ਚਾਹੀਦੇ ਨੇ। ਇਹ ਇੱਥੇ ਉਹਨਾਂ ਨੇ ਕਲੀਅਰ ਕੀਤਾ ਹੈ। There is no age limit for student taking admission to D.El.Ed. ਇੱਥੇ ਇਹਨਾਂ ਨੇ ਕਲੀਅਰ ਕੀਤਾ। ਜਦੋਂ ਪ੍ਰੋਸਪੈਕਟ ਜਿਹੜਾ ਪਹਿਲਾਂ ਮੈਂ ਵੀਡੀਓ ਬਣਾਇਆ, ਉਸ ਦੇ ਵਿੱਚ ਲਿਮਿਟ ਕੀਤੀ ਹੋਈ ਸੀ ਜੀ ਕਾਊਂਟ। ਇਸ ਦੇ ਵਿੱਚ ਉਹਨਾਂ ਨੇ ਕਿਹਾ ਨੋ ਲਿਮਿਟ, ਕੋਈ ਏਜ ਲਿਮਿਟ ਨਹੀਂ ਹੈ, ਨਾ ਹੀ ਤਾਂ ਜਨਰਲ ਕੈਟਾਗਰੀ ਤੇ ਨਾ ਹੀ ਅਦਰ ਕੈਟਾਗਰੀ। ਇਹ ਸੀਟਾਂ ਦਾ ਹੈ ਜੀ, ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਤੁਹਾਨੂੰ ਇਹ ਸਾਰੀ ਚੀਜ਼ਾਂ। ਇਸ ਤੋਂ ਇਲਾਵਾ ਇੱਕ ਚੀਜ਼ ਆ ਪ੍ਰੋਸਪੈਕਟ ਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਕੀ ਚੀਜ਼ ਤੁਹਾਡੀ ਜਿਹੜੀ ਇੰਪੋਰਟੈਂਟ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਕੋਲ ਗੈਪ ਦਾ ਜਿਹੜਾ ਹੈ ਨਮੂਨਾ, ਉਹ ਕਿਸ ਤਰੀਕੇ ਦੇ ਨਾਲ ਰਹੇਗਾ, ਉਹ ਮੈਂ ਇਸ ਦੇ ਵਿੱਚ ਤੁਹਾਨੂੰ ਕਲੀਅਰ ਕਰ ਦਿੰਦਾ। ਇਸ ਤੋਂ ਇਲਾਵਾ ਤੁਹਾਡੇ ਕੋਲ ਕਾਸਟ ਸਰਟੀਫਿਕੇਟ, 10ਵੀਂ ਦੀ DMC, graduation ਤੁਸੀਂ ਪੂਰੀ ਕੀਤੀ ਹੋਣੀ ਚਾਹੀਦੀ ਹੈ। ਕਰੈਕਟਰ ਸਰਟੀਫਿਕੇਟ ਤੁਸੀਂ ਜਿਸ ਲਾਸਟ ਇੰਸਟੀਚਿਊਟ ਤੋਂ ਪੜ੍ਹ ਕੇ ਆ ਰਹੇ ਹੋ ਜੀ, ਉਹ ਤੁਹਾਡਾ ਬਣਿਆ ਹੋਣਾ ਚਾਹੀਦਾ ਹੈ। ਇੱਕ ਸੈਕਿੰਡ, ਥੋੜ੍ਹਾ ਜਿਹਾ ਟਾਈਮ ਲੈ ਰਿਹਾ ਜੀ। ਹਾਂਜੀ ਸਟੂਡੈਂਟ, ਇਹ ਤੁਸੀਂ ਦੇਖ ਸਕਦੇ ਹੋ। ਇਹ ਮੈਂ ਪੂਰਾ ਪ੍ਰੋਸਪੈਕਟ ਟੈਲੀਗ੍ਰਾਮ ਗਰੁੱਪ ਉੱਪਰ ਵੀ ਪਾ ਦਿਆਂਗਾ। ਇਸ ਦੇ ਨਾਲ ਨਾਲ ਸਿਲੇਬਸ ਨੂੰ ਲੈ ਕੇ ਇੱਕ ਵੱਖਰੀ ਵੀਡੀਓ ਤੇ ਜੁਆਇੰਟ D.el.Ed admission ਨੂੰ ਲੈ ਕੇ ਇੱਕ ਵੱਖਰੀ ਵੀਡੀਓ ਫੇਰ ਤੋਂ ਮੈਂ ਬਣਾ ਦਿਆਂਗਾ, ਕਿਉਂਕਿ ਕਿਸੇ ਪ੍ਰਕਾਰ ਦਾ ਤੁਹਾਨੂੰ ਡਾਊਟ ਨਹੀਂ ਹੋਣਾ ਚਾਹੀਦਾ। ਕਲਾਸਿਸ ਵੀ ਆਪਾਂ ਸਟਾਰਟ ਕਰ ਰਹੇ ਹਾਂ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ, ਕਿਉਂਕਿ ਜੋ ਵੀ D.el.Ed ਦੇ ਐਗਜ਼ਾਮ ਦੀ ਤਿਆਰੀ ਕਰ ਰਿਹਾ, ਫ੍ਰੀ ਆਫ ਕੋਸਟ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਚੈਨਲ ਦੇ ਨਾਲ ਜੁੜੋ ਜੀ। ਤੁਹਾਨੂੰ ਆਪ ਨੂੰ ਪਤਾ ਲੱਗੇਗਾ ਜਦੋਂ ਤੁਹਾਡਾ ਐਗਜ਼ਾਮ ਹੋਏਗਾ, ਐਗਜ਼ਾਮ ਦੇ ਵਿੱਚ ਤੁਸੀਂ ਫੀਲ ਕਰੋਗੇ ਕਿ ਜਿਹੜੇ ਕੁਐਸਚਨ ਆਪਾਂ ਚੈਨਲ ਤੋਂ ਕੀਤੇ ਨੇ, ਉਹ ਆ ਵੀ ਰਹੇ ਨੇ। ਠੀਕ ਹੈ ਜੀ। ਪ੍ਰੋਸਪੈਕਟ 25-26 ਇਸ ਦੇ ਵਿੱਚ ਦਿੱਤਾ ਗਿਆ ਹੈ। ਇਸ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਗਈ ਹੈ। ਇੱਕ ਵਾਰ ਜ਼ਰੂਰ ਤੁਸੀਂ ਇਸ ਨੂੰ ਪੜ੍ਹ ਲੈਣਾ ਜੀ। ਐਲੀਜੀਬਿਲਟੀ ਕੀ ਹੈ, ਏਜ ਕੁਆਲੀਫਿਕੇਸ਼ਨ ਕੀ ਹੈ, ਸਾਰਾ ਇਸ ਦੇ ਵਿੱਚ ਦਿੱਤਾ ਹੋਇਆ ਹੈ। ਠੀਕ ਹੈ। ਇੱਥੇ ਸੀਟ ਕਿੰਨੀਆਂ ਨੇ, ਕੀ ਚੀਜ਼ ਹੈ, ਕਿਸ ਤਰੀਕੇ ਦੇ ਨਾਲ ਤੁਸੀਂ, ਮੈਂ ਸਿਰਫ ਅਤੇ ਸਿਰਫ ਤੁਹਾਨੂੰ ਉਹ ਚੀਜ਼ ਦਿਖਾਉਣਾ ਚਾਹੁੰਦਾ ਹਾਂ ਜਿਹੜਾ ਉਹਨਾਂ ਨੇ ਨਮੂਨਾ ਦਿੱਤਾ ਹੈ। ਠੀਕ ਹੈ। NSS ਕੀਤੀ ਹੈ, ਉਸ ਦੇ ਵੀ ਮਾਰਕਸ ਮਿਲਣੇ ਨੇ, A B column ਬਣੇ ਹੋਏ, ਇਹ ਸਾਰੀ ਚੀਜ਼ਾਂ ਤੁਸੀਂ ਵੇਖ ਸਕਦੇ ਹੋ। ਇਹ ਸਾਰੀ ਚੀਜ਼ਾਂ ਉਹੀ ਨੇ ਜੋ ਮੈਂ ਪਹਿਲਾਂ ਰੀਡ ਆਊਟ ਕੀਤੀਆਂ ਨੇ, ਫਿਰ ਵੀ ਮੈਂ ਦੁਬਾਰਾ ਤੋਂ ਇੱਕ ਵਾਰ ਜ਼ਰੂਰ ਪੜ੍ਹ ਦਿਆਂਗਾ ਜੀ। ਇਹ ਦੇਖੋ ਜੀ, ਇੱਥੇ ਫੀਸ ਵੀ ਇਹਨਾਂ ਨੇ ਦੱਸੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਤੁਹਾਡੀ ਐਡਮਿਸ਼ਨ ਫੀਸ D.el.Ed course ਵਾਸਤੇ, ਜੇਕਰ ਤੁਸੀਂ ਉੱਥੇ ਐਡਮਿਸ਼ਨ ਲੈਂਦੇ ਹੋ ਤਾਂ ਤੁਹਾਡੀ ਕਿੰਨੀ ਰਹਿੰਦੀ ਹੈ। ਠੀਕ ਹੈ, ਇੱਕ ਸੈਕਿੰਡ। ਹਾਂਜੀ, ਇਹ ਦੇਖੋ ਜੀ, ਇਹ ਜੇਕਰ UT pool certificate ਜੇਕਰ ਰਹਿੰਦਾ ਹੈ ਤੁਹਾਡਾ, ਤਾਂ ਇਹ ਇਸ ਤਰੀਕੇ ਦੇ ਨਾਲ ਰਹੇਗਾ। ਨੇਮ, ਕਾਲਜ ਸਰਟੀਫਿਕੇਟ, ਇਹ same and so and so. ਠੀਕ ਹੈ ਜੀ, ਇਹ ਇੱਥੇ ਸਾਰੀ ਚੀਜ਼ਾਂ ਆਉਣਗੀਆਂ। Self declaration certificate for gap year, ਇਹ ਗੈਪ ਦੇ ਵਾਸਤੇ ਹੈ। ਠੀਕ ਹੈ, ਜੇਕਰ ਕਿਸੇ ਬੱਚੇ ਦਾ ਗੈਪ ਹੈ ਤਾਂ ਉਹ ਇਸ ਤਰੀਕੇ ਦਾ ਸਰਟੀਫਿਕੇਟ, ਚਾਹੇ ਤੁਸੀਂ ਇਸ ਨੂੰ ਪ੍ਰਿੰਟ ਆਊਟ ਕਢਵਾ ਕੇ ਇਸ ਨੂੰ ਵੀ ਤੁਸੀਂ ਲਿਖ ਸਕਦੇ ਹੋ। ਸਿਗਨੇਚਰ ਆਫ the candidate, ਇਹਦੇ ਵਿੱਚ ਕੁਝ ਨਹੀਂ ਹੈ ਜੀ। I am the seeking admission in dash, ਠੀਕ ਹੈ ਜੀ, that I have passed examination that during the period of, ਠੀਕ ਹੈ, ਸਾਰੀ ਇਸ ਦੇ ਵਿੱਚ ਚੀਜ਼ਾਂ ਦਿੱਤੀਆਂ ਹੋਈਆਂ ਨੇ ਤੇ ਅੱਗੇ ਇਹ ਚੀਜ਼ਾਂ ਦੱਸੀਆਂ ਹੋਈਆਂ ਨੇ। ਠੀਕ ਹੈ ਜੀ।
2/6 ਤੋਂ ਲੈ ਕੇ 30/7/2025 ਨੂੰ ਜਿਹੜੀ ਫਸਟ ਪ੍ਰੋਵੀਜ਼ਨ ਲਿਸਟ ਆਏਗੀ, ਉਸ ਤੋਂ ਬਾਅਦ ਸਾਰਾ ਇਹ ਚੀਜ਼ਾਂ ਇਹਨਾਂ ਨੇ ਦਿੱਤੀਆਂ ਹੋਈਆਂ ਨੇ, ਠੀਕ ਹੈ। ਕਲਾਸਿਸ, ਸਾਰਾ ਕੁਝ ਇੱਥੇ ਸਾਰੀ ਚੀਜ਼ਾਂ ਇਹਨਾਂ ਨੇ ਮੈਂਸ਼ਨ ਕੀਤੀਆਂ ਹੋਈਆਂ ਨੇ, ਠੀਕ ਹੈ। ਇਸ ਤੋਂ ਇਲਾਵਾ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਤੁਹਾਨੂੰ ਸਮਝ ਨਹੀਂ ਆ ਰਹੀ ਤਾਂ ਮੈਂ ਫੇਰ ਤੋਂ ਇੱਕ ਵੀਡੀਓ ਅਪਲੋਡ ਕਰ ਦੇਵਾਂਗਾ, ਜਿਸ ਦੇ ਵਿੱਚ ਸਪੈਸੀਫਿਕਲੀ ਆਪਾਂ ਜਿਹੜਾ ਹੈ ਆਪਣੇ ਸਿਲੇਬਸ ਨੂੰ ਲੈ ਕੇ ਜਿਹੜੀ ਹੈ ਤੁਹਾਡੀ ਕੁਐਰੀ, ਉਹ ਮੈਂ ਦੱਸ ਦਿਆਂਗਾ ਕਿ ਕੀ ਕੀ ਸਿਲੇਬਸ ਰਹਿਣਾ ਹੈ। ਜਸਟ ਇਸ ਤੋਂ ਬਾਅਦ ਜਿਹੜਾ ਸਿਲੇਬਸ ਕੀ ਕੀ ਰਹਿਣਾ ਜੀ, ਉਸ ਦੀ ਵੀਡੀਓ ਮੈਂ ਅਪਲੋਡ ਕਰਨ ਲੱਗਿਆ, ਤੁਸੀਂ ਉਸ ਨੂੰ ਵੀ ਦੇਖ ਲੈਣਾ। ਇਸ ਤੋਂ ਇਲਾਵਾ ਕਲਾਸਿਸ ਜਿਹੜੀਆਂ ਨੇ, ਉਹ ਵੀ ਅਪਲੋਡ ਕਰ ਰਿਹਾ ਜੀ ਨਾਲ ਨਾਲ। ਫਿਰ ਵੀ ਕਿਸੇ ਵੀ ਪ੍ਰਕਾਰ ਦਾ ਤੁਹਾਨੂੰ ਡਾਊਟ ਰਹਿੰਦਾ ਹੈ, ਤੁਸੀਂ ਪਲੀਜ਼ ਕਮੈਂਟ ਕਰਕੇ ਦੱਸ ਦੇਣਾ ਕਿ ਤੁਹਾਨੂੰ ਇਸ ਚੀਜ਼ ਦੇ ਵਿੱਚ ਚੀਜ਼ਾਂ ਸਮਝ ਨਹੀਂ ਆ ਰਹੀਆਂ ਜਾਂ ਕੋਈ ਚੀਜ਼ ਨੂੰ ਲੈ ਕੇ ਤੁਹਾਡਾ ਡਾਊਟ ਹੈ, ਤਾਂ ਮੈਂ ਜ਼ਰੂਰ ਤੁਹਾਨੂੰ ਦੱਸ ਦਿਆਂਗਾ। ਵੀਡੀਓ ਕਿੱਦਾਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।